ਇੱਕ ਪਾਸੇ ਤਾਂ ਅੱਜ ਭਾਰਤ ਦੇ ਵਿੱਚ ਆਜ਼ਾਦੀ ਦਾ ਦਿਹਾੜਾ ਮਨਾਇਆ ਜਾ ਰਿਹਾ ਹੈ, ਜਿਸ ਨੂੰ ਅਸੀਂ ਬਹੁਤ ਹੀ ਮੁਸ਼ਕਲ ਦੇ ਨਾਲ ਪਾਇਆ ਹੈ, ਪਰ ਕਈ ਸੰਸਥਾਵਾਂ ਇਹੋ ਜਿਹੀਆਂ ਹਨ, ਇਸ ਆਜ਼ਾਦੀ ਨਿੱਘ ਨਾ ਮਾਣ ਕੇ ਇਸ ਨੂੰ ਗੁਲਾਮੀ ਕਹਿੰਦੇ ਹਨ ਅਤੇ ਉਹ ਕਹਿੰਦੇ ਹਨ ਕਿ ਇਸ ਨਾਲੋਂ ਤਾਂ ਅੰਗਰੇਜ਼ਾਂ ਦਾ ਰਾਜ ਵਧੀਆ ਸੀ। ਉਹ ਇਹ ਸਰਕਾਰਾਂ ਨੂੰ ਕਾਲੇ ਅੰਗਰੇਜ਼ਾਂ ਦਾ ਨਾਮ ਦੇ ਕੇ ਸੰਬੋਧਨ ਕਰ ਰਹੇ ਹਨ ਅਤੇ ਪੁੱਛਦੇ ਹਨ ਕਿ ਉਹ ਸਾਨੂੰ ਇਹ ਦੱਸਣ, ਕਿੱਥੇ ਹੈ ਆਜ਼ਾਦੀ? ਉਹਨਾਂ ਦੇ ਬੱਚੇ ਪੜ੍ਹਨ ਤੋਂ ਲਾਚਾਰ ਹਨ। ਕੀ ਇਹ ਹੈ ਆਜ਼ਾਦੀ? ਉਹਨਾਂ ਦੇ ਬੱਚਿਆਂ ਦੀ ਫੀਸ ਭਰਨ ਲਈ ਉਹਨਾਂ ਦੇ ਕੋਲ ਪੈਸੇ ਨਹੀਂ ਹਨ। ਕੀ ਇਹ ਹੈ ਆਜ਼ਾਦੀ? ਉਹਨਾਂ ਦੇ ਚੁੱਲ੍ਹੇ ਖਾਲੀ ਪਏ ਹਨ। ਕੀ ਇਹ ਹੈ ਆਜ਼ਾਦੀ? ਉਹਨਾਂ ਨੇ ਕਿਹਾ ਕਿ ਛੱਬੀ ਚਾਰ ਦੋ ਹਜ਼ਾਰ ਪੰਦਰਾਂ ਨੂੰ ਉਹਨਾਂ ਦੇ ਅਧਿਕਾਰੀਆਂ ਨਾਲ, ਖਰੀਦ ਏਜੰਸੀਆਂ ਨਾਲ ਉਹਨਾਂ ਦੀ ਪੇਮੈਂਟ ਨਾ ਕਰਨ।
ਅੱਜ ਆਪਾਂ ਪੰਦਰਾਂ ਅਗਸਤ ਦਾ ਦਿਹਾੜਾ ਮਨਾ ਰਹੇ ਹਾਂ, ਜਿਹਨੂੰ ਕਿ ਆਪਾਂ ਆਜ਼ਾਦੀ ਦਿਹਾੜਾ ਕਹਿੰਦੇ ਹਾਂ। ਤੁਸੀਂ ਇਸ ਆਜ਼ਾਦੀ ਨੂੰ ਕੀ ਲੈ ਕੇ ਚੱਲ ਰਹੇ ਹੋ?
ਅਸੀਂ ਕਹਿੰਦੇ ਹਾਂ ਵੀ ਜਿਹੜਾ ਪੰਦਰਾਂ ਦਿਹਾੜੇ ਦਾ ਦਿਨ ਆਜ਼ਾਦੀ ਦਾ ਦਿਨ ਹੈ, ਪਹਿਲਾਂ ਗੋਰੇ ਅੰਗਰੇਜ਼ ਸੀਗੇ, ਹੁਣ ਸਾਡੇ ਮਜ਼ਦੂਰਾਂ ਉੱਪਰ ਕਾਲੇ ਅੰਗਰੇਜ਼ ਜਿਹੜੇ ਰਾਜ ਕਰ ਰਹੇ ਨੇ, ਜਿਹੜੇ ਕਿ ਅਸੀਂ ਆਜ਼ਾਦੀ ਨਹੀਂ, ਅੱਜ ਤਾਂ ਗੁਲਾਮੀ ਦੇ ਹੀ ਬਤੀਤ ਕਰ ਰਹੇ ਹਾਂ। ਅਸੀਂ ਪਹਿਲਾਂ ਵੀ ਅੱਜ ਅਠਾਹਠ ਸਾਲ ਹੋ ਚੁੱਕੇ ਨੇ, ਅਸੀਂ ਤਾਂ ਜੋ ਇਹ ਅੰ- ਕਾਲੇ ਅੰਗਰੇਜ਼ ਨੇ ਸਾਡੇ ਉੱਤੇ ਭਾਰੂ ਨੇ, ਸਾਡੀ ਪੇਮੈਂਟ ਕੰਨੀਓ ਅਸੀਂ ਤਾਂ ਗੁਲਾਮੀ ਨਾਲ ਆਜ਼ਾਦੀ ਨਹੀਂ, ਅਸੀਂ ਤਾਂ ਗੁਲਾਮੀ ਬਤੀਤ ਕਰ ਰਹੇ ਹਾਂ। ਜੋ ਅਸੀਂ ਰੋਸ ਮੁਜ਼ਾਹਰਾ ਅੱਜ ਕਰ ਰਹੇ ਹਾਂ, ਸਾਡੇ ਭੁੱਖਮਰੀ ਦਾ ਸ਼ਿਕਾਰ ਹੋਣ ਦੀ ਵਜ੍ਹਾ ਨਾਲ ਕਿਤੇ ਕੰਮ ਦੀ ਜੋ ਪੇਮੈਂਟ ਨਹੀਂ ਮਿਲ ਰਹੀ ਸਰਕਾਰ ਵੱਲੋਂ।
ਤੁਸੀਂ ਕਾਲੇ ਅੰਗਰੇਜ਼ ਕਿਹਨੂੰ ਕਹਿ ਰਹੇ ਹੋ ਜੀ?
ਕਾਲੇ ਅੰਗਰੇਜ਼ ਜਿਵੇਂ ਕਿ ਉਰੇ ਸਰਕਾਰਾਂ ਨੇ, ਕਦੇ ਕਾਂਗਰਸ ਸਰਕਾਰ ਆਉਂਦੀ ਹੈ, ਕਦੇ ਅਕਾਲੀ ਸਰਕਾਰ ਆਉਂਦੀ ਹੈ। ਅਸੀਂ ਹੁਣ ਅਕਾਲੀ ਸਰਕਾਰ, ਇਹ ਅੰ- ਕਾਲੀ ਅੰਗਰੇਜ਼ ਨੇ, ਇਹਨਾਂ ਦੀ ਜਿਹੜੀ ਅਫਸਰਸ਼ਾਹੀ ਹੈ ਉਹ ਕਾਲੀ ਅੰਗਰੇਜ਼ ਨੇ, ਜਿਹੜੇ ਕਿ ਸਾਡੇ ਉੱਤੇ ਧੱਕੇ ਨਾਲ ਕਾਨੂੰਨ ਥੋਪ ਰਹੇ ਨੇ, ਜਿਹੜਾ ਕਿ ਆਜ਼ਾਦੀ ਦੇ ਵਿੱਚ ਬਰਖਲਾਫ, ਆਜ਼ਾਦੀ ਦੇ ਸੰਵਿਧਾਨ ਦੇ ਅੰਦਰ ਇਹ ਕਾਨੂੰਨ ਨਹੀਂ ਹੈਗੇ ਨੇ ਜਿਹੜੇ ਸਾਡੇ ਤੇ ਠੋਕੇ ਜਾ ਰਹੇ ਨੇ।